How are you?
I'm good, man.
Good.
Yeah. where, Where are you from?
Fine, fine.
India?
India, India.
Okay, okay.
You?
I'm from Jamaica.
Ja, ah, good, good.
Yeah, I'm from Jamaica. Yeah.
ਹਾਂਜੀ, ਮੇਰੀ ਵੀਡੀਓ ਦੇਖ ਰਹੇ ਇਹ ਮੇਰੇ ਸਤਿਕਾਰਯੋਗ ਸੱਜਣਾ ਮਿੱਤਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਘਰੋਂ ਨਿਕਲਿਆ ਤੇ ਆਪਣੇ ਹੀ ਸ਼ਹਿਰ ਤੇ ਛੋਟੀ ਜਿਹੀ ਇੱਕ ਮਾਰਕੀਟ ਲੱਗੀ ਓ ਆ, Christmas ਮਾਰਕੀਟ, ਤੇ Christmas ਤੇ ਰੌਣਕਾਂ ਸ਼ੁਰੂ ਆ। ਤੇ ਅੱਜ ਛੋਟੀ ਜਿਹੀ ਵੀਡੀਓ Christmas ਤੇ ਬਣਾਉਂਦੇ ਆ, ਤੁਹਾਨੂੰ ਦਿਖਾਲਦੇ ਆ। ਇੱਥੇ ਟੈਂਪਰੇਲੀ ਦੁਕਾਨਾਂ ਲੱਗੀਆਂ ਆ, ਸਾਰੀਆਂ ਦੁਕਾਨਾਂ ਲੱਕੜ ਦੀਆਂ ਆ। ਦੇਖਦੇ ਆ ਕੀ ਕੀ ਮਿਲਦਾ ਆ ਤੇ ਕਰਦੇ ਆ ਸ਼ਾਪਿੰਗ। ਤੇ ਸਾਰੇ ਹੈਗੇ ਆ। ਹਾਂਜੀ, ਛੁੱਟੀਆਂ ਹੋ ਗਈਆਂ ਆ ਯੂਰਪ 'ਚ, ਖਾਸ ਕਰ ਪਹਿਲਾਂ ਹੀ ਛੁੱਟੀਆਂ ਹੋ ਜਾਂਦੀਆਂ ਆ Christmas ਤੇ। ਦੋ ਵੀਕ ਹੁਣ ਲੈਨੇ ਆ ਨਜ਼ਾਰੇ ਤੇ ਦਿਖਾਲਦੇ ਆ ਤੁਹਾਨੂੰ ਇਹ ਮਾਰਕੀਟ। ਬਣੇ ਰਹੋ ਵੀਡੀਓ ਦੇ ਨਾਲ। ਸੋ ਹਾਂਜੀ, ਆਹ ਲਾਈ ਹੈਗੀ ਆ, ਨਾਂ ਰੱਖਿਆ ਹੈਗਾ ਆ ਇਹਦਾ ਆਈਸ ਵਿਲੇਜ। ਤੇ ਦੇਖੋ ਬੱਚੇ ਕਿੱਦਾਂ ਨਜ਼ਾਰੇ ਲੈ ਰਹੇ ਆ, ਤੇ ਤੁਹਾਨੂੰ ਇੱਥੋਂ ਦਿਖਾਲਦੇ ਆ। ਤੇ ਬਾਕੀ ਇਹ ਹੈਗੀ ਆ ਆਈਸ ਲਾਈਓ ਹੈਗੀ ਆ ਟੈਂਪਰੇਲੀ। ਇਹ ਜ਼ਰੂਰ ਮੈਨੂੰ ਦੱਸਿਓ ਇਹ ਖੁਰਦੀ ਕਿਉਂ ਨਹੀਂ। ਤੇ ਇਹ ਟੈਂਪਰੇਲੀ ਆਈਸ ਆ ਤੇ ਇਹਨੀ ਹੁਣ ਇੱਥੋਂ ਅੱਜ ਤੋਂ ਯਾਨੀ ਕਿ ਛੁੱਟੀਆਂ ਇਹ ਫੰਕਸ਼ਨ ਸ਼ੁਰੂ ਹੋ ਗਿਆ Christmas ਦਾ। ਹੁਣ ਦੋ ਹਫ਼ਤੇ ਐਦਾਂ ਹੀ ਚੱਲਣਾ ਆ। ਆਂਦਿਆਂ ਆਉਂਦਾ ਹੀ ਤੇ ਗਾਹਾਂ ਤੁਹਾਨੂੰ ਦਿਖਾਲਦੇ ਆ। ਇੱਧਰ ਹੈਗਾ ਆ, ਇੱਧਰ ਹੈਗਾ ਸਾਰਾ ਖਾਣ ਪੀਣ ਦਾ। ਬਸ ਜਦੋਂ ਛੁੱਟੀਆਂ ਹੋ ਜਾਂਦੀਆਂ ਆ ਯੂਰਪ 'ਚ ਤੇ ਬਸ ਖਾਣ ਪੀਣ ਇਹਨਾਂ ਦਾ ਚੱਲ ਪੈਂਦਾ। ਤੇ ਇੱਧਰੋਂ ਆਹ ਤੁਹਾਨੂੰ ਦਿਖਾਲਦੇ ਆ, ਆ ਗਈ ਪਹਿਲੀ ਸ਼ਾਪ। ਤੇ ਨਹੀਂ ਇਹ ਸਾਰਾ Christmas ਦਾ ਰੱਖਿਆ ਆ ਸਾਰਾ ਸਮਾਨ। ਤੇ ਹਾਂਜੀ, ਆਹ ਦਿਖਾਲਦੇ ਆ ਤੁਹਾਨੂੰ, ਪਹਿਲਾਂ ਮੈਂ ਦੱਸ ਕੇ ਹਟਿਆ ਕਿਚਨ। ਬਸ ਖਾਣ ਪੀਣ ਤੇ ਇਹ ਲੋਕੀ ਜ਼ਿਆਦਾ ਜ਼ੋਰ ਦਿੰਦੇ ਆ। ਇਹ ਬਣਾ ਰਿਹਾ ਆ, ਮੱਛੀ ਤਲ ਰਿਹਾ। ਦੇਖੋ ਕਿੱਦਾਂ ਚੱਲਦਾ ਕੰਮ।
ਤੇ ਸੋ ਰੌਣਕਾਂ ਸ਼ੁਰੂ ਆ। ਬਸ ਦੋ ਹਾ ਦੋ ਵੀਕ ਦੋ ਵੀਕ ਹੁਣ ਇਦਾਂ ਹੀ ਰਹਿਣੀਆਂ ਆ। ਤੇ ਆਹ ਹੈਗਾ ਆ, ਆਹ ਚੈੱਕ ਕਰੋ, ਇੱਕ ਛੋਟਾ ਜਿਹਾ ਨਿਆਣਾ ਤੀਰ ਮਾਰ ਰਿਹਾ। ਉਹ ਤੇਰੀ, ਇਹ ਗੇਮਾਂ ਆ। ਤੇ ਉਹ ਰੱਖੇ ਹੈਗੇ ਆ ਗਲਾਸ, ਤੇ ਗਲਾਸਾਂ ਦੇ ਵਿੱਚ ਬਾਲਾਂ ਜਿਹੀਆਂ ਪਾਉਂਦੇ ਆ। ਤੇ ਸੋ ਆ ਬੱਚਿਆਂ ਲਈ ਹੈਗਾ ਆ ਕਾਰਟੂਨ ਜਿਹੇ ਰੱਖਿਓ ਆ। ਦੇਖੋ, ਕਾਰਟੂਨਾਂ ਵਾਲੀਆਂ ਵੀ ਸਿਨਰੀਆਂ ਪੰਦਰਾਂ ਪੰਦਰਾਂ ਯੂਰੋ ਦੀ ਦਿੰਦੇ ਆ। ਹਾਂਜੀ, ਆ ਵੀ ਸਾਰਾ Christmas ਤੇ ਹੀ ਬਣਿਆ ਆ, ਸਾਰਾ ਕੁਝ Christmas ਦਾ ਹੀ ਆ। ਹੁਣ ਆ ਜਿਹੜੇ ਇਹ ਚੀਜ਼ਾਂ ਬਣਾਈਆਂ ਆ, ਜਿਹੜੇ ਥੋੜੇ ਨਿਆਣੇ ਜਿੱਦਾਂ ਕਹਿ ਸਕਦੇ ਆ ਨਹੀਂ ਸਹੀ ਹੁੰਦੇ ਤੇ ਥੋੜੇ ਦਿਮਾਗ ਤੋਂ ਜਿੱਦਾਂ ਕਹਿ ਸਕਦੇ ਆ, ਉਹ ਬਣਾਉਂਦੇ ਆ ਇਹ ਚੀਜ਼ਾਂ ਨੂੰ, ਤੇ ਉਹਨਾਂ ਦਾ ਇਹ ਨਹੀਂ ਜਾਣੀ ਕਿ ਬਹੁਤ ਉਹਨਾਂ ਦੀ ਮਦਦ ਕਰਦੇ ਆ। ਤੇ ਸੋ ਅੱਗੇ ਵੱਧਦੇ ਆ। ਇਹਨਾਂ ਦੇ ਦੇਖੋ ਨਜ਼ਾਰੇ ਆ ਯੂਰਪ 'ਚ। ਯੂਰਪ 'ਚ ਵੱਖਰੀ ਲਾਈਫ ਆ। ਇੱਥੇ ਦੇਖ ਲਓ, ਦਸੰਬਰ ਮਹੀਨੇ ਦੋ ਵੀਕ ਤਾਂ ਛੁੱਟੀਆਂ ਹੁੰਦੀਆਂ ਹੀ ਆ। ਦੇਖ ਲਓ, ਇਹ ਨਹੀਂ ਹੁਣ ਆਹ ਲਾਈਟਾਂ ਦੇਖੋ ਹੁਣ ਤੋਂ ਲਾਤੀਆਂ, ਤੇ ਬਾਕੀ ਇਹ ਨਵੇਂ ਸਾਲ ਤਾਈਂ ਇਦਾਂ ਹੀ ਚੱਲਣੀਆਂ ਆ ਦੋ ਹਫ਼ਤੇ। ਇਹਨਾਂ ਨੂੰ ਸਾਰਿਆਂ ਨੂੰ ਛੁੱਟੀਆਂ ਆ। ਲਾਈਫ ਇੱਥੇ ਦੇਖੋ ਦਸੰਬਰ 'ਚ ਇੰਨੀ ਲਾਈਫ, ਇਹ ਵੀ ਦੋ ਨਜ਼ਾਰੇ ਲੈਂਦੇ ਲੋਕੀ। ਆਹ ਦੇਖੋ, ਇਹ ਖਾਣ ਪੀਣ ਦੇ ਸ਼ੌਕੀਨ ਆ। ਦੇਖੋ, ਸਾਰੇ ਖਾਣ ਪੀਣ ਦਾ ਹੀ ਸਮਾਨ ਬਣਦਾ ਜਿੱਥੇ ਵੀ। ਤੇ ਸੋ ਇੱਥੇ ਹੈਗੀਆਂ ਆ, ਆ ਮਾਲਾ ਰੱਖੀਆਂ ਆ, ਆ ਬੈਗ ਰੱਖਿਓ ਆ। ਆਹ ਚੈੱਕ ਕਰੋ। ਹਾਂਜੀ, ਆ ਹੈਗਾ ਆ ਸਹਿਤ ਰੱਖਿਆ।
Guarda fuori i Guarda, guarda quello niente.
ਤੇ ਇੱਧਰ ਵੀ ਸਾਰਾ ਸਮਾਨ ਮਿਲਦਾ ਆ ਸਾਰਾ ਕੁਝ। ਤੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਇਹ ਲੋਕੀ ਦੋ ਹਫ਼ਤੇ ਬਸ ਜਿੱਥੇ ਵੀ ਚੱਲ ਜਾਓ ਸਾਰਾ ਕੁਝ ਭਰਿਆ ਹੀ ਆ। ਤੇ ਜੋ ਵੀ ਤੁਸੀਂ ਰੈਸਟੋਰੈਂਟ ਲਾ ਲਓ, ਕਿਤੇ ਤੁਹਾਨੂੰ ਹੁਣ ਖਾਲੀ ਨਹੀਂ ਮਿਲਣੀ, ਰੈਸਟੋਰੈਂਟ ਭਰੇ ਆ। ਤੇ ਸੋ ਇੱਥੇ ਵੀ ਸ਼ਹਿਦ ਪਿਆ ਆ ਤੇ ਘਰ ਦੀ ਸਜਾਵਟ ਲਈ ਸਮਾਨ ਆ ਸਾਰਾ। ਆਹ ਦੇਖੋ, ਤੁਹਾਨੂੰ ਸਵਾਦ ਲਈ ਵੀ ਥੋੜਾ ਦਿੰਦੇ ਆ।
No, no, fatti tu, fatti tu, dopo. Eh no, dopo non capisce lei, assaggiamo l'altro. Ah, è vero, c'ha ragione.
ਆਹ ਹੈਗੇ ਆ ਜੀ ਨਿਸ਼ਾਨੇ ਲਾਉਣੇ, ਆ ਜਾਓ ਜੇ ਤੁਸੀਂ ਵੀ ਲਾਉਣੇ ਆ, ਤੁਹਾਨੂੰ ਦਿਖਾਲਦੇ ਆ ਕੁੜੀ ਕਿੱਦਾਂ ਨਿਸ਼ਾਨਾ ਲਾਉਂਦੀ ਆ। ਦੇਖੀਏ ਤਾਂ ਲਾ ਦਿੰਦੀ ਆ। ਉਹ ਤੇਰੀ ਖੁੰਝ ਗਿਆ, ਉਹ ਲਾਤਾ ਓਏ, ਉਹ ਚੱਕ, ਆ ਚੱਕ, ਉਹ ਤੇਰੀ। ਲਓ ਬਈ, ਆਹ ਲੱਗੇ ਹੈਗੇ ਆ ਨਿਆਣਿਆਂ ਲਈ। ਹਾਂਜੀ, ਆਹ ਲਓ ਜੀ, ਇੱਥੇ ਹੈਗੀਆਂ ਆ ਪਰਫਿਊਮਾਂ ਲੱਗੀਆਂ। ਤੇ ਆਹ ਲਓ ਜੀ, ਜੁੱਤੀਆਂ ਦੀ ਮਾਰਕੀਟ ਵੀ ਆ, ਜੁੱਤੀਆਂ ਲੱਗੀਆਂ ਆ। ਤੇ ਤੇ ਸੋ ਆ ਕੱਪੜਿਆਂ ਦੀ ਮਾਰਕੀਟ ਵੀ ਆ। ਤੇ ਇਹ ਜ਼ਰੂਰ ਦੱਸਿਓ, ਇਹ ਲੋਕੀ ਇਹ Christmas ਤੇ ਆਪਣੇ ਇੱਕ ਦੂਜੇ ਨੂੰ, ਜਿੱਦਾਂ Christmas ਹੋ ਗਿਆ, ਨਵਾਂ ਸਾਲ ਹੋ ਗਿਆ, ਇੱਕ ਦੂਜੇ ਨੂੰ ਗਿਫਟ ਦਿੰਦੇ ਆ, ਤਾਂ ਮਾਰਕੀਟਾਂ ਸਾਰੀਆਂ ਫੁੱਲ ਆ। ਉੱਪਰੋਂ ਦੇਖੋ ਵਿਊ ਕਿੰਨਾ ਵਧੀਆ ਆਉਂਦਾ। ਤੇ ਸਾਰੇ ਪਾਸੇ ਇਦਾਂ ਹੀ ਫੁੱਲ ਰੱਛ ਆ, ਸਾਰਾ ਕੁਝ ਭਰਿਆ ਹੀ ਪਿਆ। ਤੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਤੇ ਆਹ ਚੈੱਕ ਕਰੋ, ਮਾਰਕੀਟਾਂ ਜਿੱਥੇ ਵੀ ਜਾਓ ਸਾਰਾ ਕੁਝ ਫੁੱਲ ਹੀ ਆ, ਭਰਿਆ ਪਿਆ। ਦੇਖੋ ਕਿੰਨੇ ਲੋਕੀ ਆ। ਆ ਲਓ ਜੀ, ਲਾਈਟਾਂ ਦੇਖੋ ਤੁਸੀਂ। ਆ ਹਾਂਜੀ, ਇਹਨੇ ਟਰੀ ਬਣਾਇਆ, Christmas tree. ਇੱਥੇ ਵਿਊ ਦੇਖੋ ਕਿੰਨਾ ਵਧੀਆ ਆਉਂਦਾ। ਇਹ ਸੈਂਟਰ ਆ ਜਾਂਦਾ ਹੈ ਇੱਥੇ। ਤੇ ਆ ਇੱਧਰ ਬਾਰ ਵੀ ਆ। ਆ ਇੱਕ ਆਹ ਦੇਖੋ ਕਿੰਨਾ ਵਧੀਆ ਆ, ਉੱਪਰੋਂ ਟਰੀ ਆ ਤੇ ਆ ਥੱਲਿਓਂ ਵਿੱਚੋਂ ਨਿਆਣੇ ਖੇਲਦੇ ਆ, ਵਿੱਚੋਂ ਲੰਘਦੇ ਆ। ਦੇਖੋ ਕਿੰਨਾ ਵਧੀਆ ਆ ਤੇ ਵਿਊ ਬਹੁਤ ਵਧੀਆ ਆਉਂਦਾ ਆ। ਹਾਂਜੀ, ਆ ਹੈਗਾ ਆ ਵਿੱਚ ਪਰਸ ਵੀ, ਤੇ ਪਰਸ ਦੇਖੋ ਤੁਸੀਂ, ਆ ਗੈਸ ਦਾ ਆ।
ਤੇ ਗੈਸ ਦੇ ਹੀ ਆ ਸਾਰੇ। ਆਹ ਰੇਟ ਲਿਖਿਓ ਆ, ਆਪੇ ਹੀ ਤੁਸੀਂ ਹਿਸਾਬ ਕਿਤਾਬ ਲਾ ਲਿਓ ਕਿਹੜੇ ਹਿਸਾਬ ਨਾਲ ਆ। ਪੰਦਰਾਂ ਪੰਦਰਾਂ ਹਜ਼ਾਰ ਦਾ ਤਾਂ ਹੈਗਾ ਹੀ ਆ, ਵੀਹ ਵੀਹ ਹਜ਼ਾਰ ਦਾ। ਤੇ ਬਾਕੀ ਤੁਹਾਨੂੰ ਦੱਸਦੇ ਆ, ਇਹ ਜਿਹੜੀ ਆਪਣੇ ਯੂਰਪ ਦੀ ਲਾਈਫ ਆ, ਇੰਡੀਆ ਵਾਲੀ ਲਾਈਫ ਆ। ਤੇ ਜਾਣੀ ਕਿ ਹਫ਼ਤੇ 'ਚ ਪੰਜ ਦਿਨ ਕੰਮ ਕਰੋ ਤੇ ਵੀਕਐਂਡ ਤੇ ਨਜ਼ਾਰੇ ਲਓ। ਦੇਖ ਲਓ, ਦਸੰਬਰ ਮਹੀਨੇ 'ਚ ਵੀਹ ਕੁ ਦਿਨ ਕੰਮ ਕਰਕੇ ਡੇਢ ਦੋ ਲੱਖ ਰੁਪਈਆ ਬੰਦਾ ਕਮਾ ਲੈਂਦਾ ਆ। ਦਸੰਬਰ 'ਚ ਫਿਰ ਦੋ ਹਫ਼ਤੇ ਇਹ ਲੋਕੀ ਖੂਬ ਨਜ਼ਾਰੇ ਲੈਂਦੇ ਆ। ਹੁਣ ਇਹ ਜਿਹੜੀਆਂ ਲਾਈਟਾਂ ਆ, ਇਹ ਹੁਣ ਤੋਂ ਲੈ ਕੇ, Christmas ਤੋਂ ਲੈ ਕੇ ਨਵੇਂ ਸਾਲ ਤਾਈਂ, ਜਨਵਰੀ ਦੇ ਸੱਤ ਅੱਠ ਤਰੀਕ ਤਾਈਂ ਐਦਾਂ ਹੀ ਚੱਲਣਾ ਇਹਨਾਂ ਦੇ। ਦੇਖੋ ਕਿੰਨਾ ਰਸ਼ ਆ, ਪੈਰ ਰੱਖਣੇ ਨੂੰ ਜਗ੍ਹਾ ਨਹੀਂ ਹੈਗੀ। ਆਹ ਦੇਖੋ ਜੀ, ਸੀਨਰੀਆਂ ਵੀ ਬਣੀਆਂ ਆ। Hello brother, how are you?
Hey, how are you? I'm good, man.
Good.
Yeah. Where where you from?
Fine, fine.
India?
In the India.
Okay, okay.
You?
I'm from Jamaica.
Ah, good, good.
Yeah, I'm from Jamaica. Yeah.
Good, good, thank you.
You're welcome.
ਇਹ ਪਲੇਟਾਂ ਲੱਗੀਆਂ ਦੇਖੋ, ਇਹ ਉਹਦੀਆਂ ਬਣੀਆਂ ਆ ਮੈਨੂੰ ਲੱਗਦਾ। ਇੱਧਰ ਦੇਖੋ। ਹਾਂਜੀ, ਇੱਥੇ ਹੀ ਵੀਡੀਓ the and ਕਰਦੇ ਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਆ ਫਿਰ ਕਿਸੇ ਅਗਲੇ ਦਿਨ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।